ਸੜਕ ਤੇ ਬੈਠਾ ਇਹ ਹਜੂਮ ਸੜਕੀ ਹਾਦਸੇ 'ਚ ਮਾਰੇ ਗਏ ਨੌਜਵਾਨ ਦੀ ਮੌਤ ਦਾ ਇਨਸਾਫ ਮੰਗ ਰਿਹਾ ਹੈ। ਮੁਕਤਸਰ ਬਠਿੰਡਾ ਹਾਈਵੇ ਤੇ ਐਕਸੀਡੈਂਟ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ। ਉਸ ਦਾ ਸਾਥੀ ਵੀ ਜ਼ਖਮੀ ਹੋਇਆ। ਨੌਜਵਾਨ ਪਿੰਡ ਕਾਉਣੀ ਦੇ ਰਹਿਣ ਵਾਲਾ ਸੀ। ਨੌਜਵਾਨ ਦਾ ਨਾਮ ਅਕਸ਼ੇ ਸੀ। ਉਕਤ ਦੋਨੋਂ ਨੌਜਵਾਨ ਮੋਟਰਸਾਈਕਲ ਤੇ ਸਵਾਰ ਸਨ। ਕਾਰ ਦੇ ਨਾਲ ਟਕਰਾਉਂਦੇ ਨੇ, ਜਿਸ ਤੋਂ ਬਾਅਦ ਇਸ ਹਾਦਸੇ ਦੇ ਵਿੱਚ ਇੱਕ ਦੀ ਮੌਤ ਹੋ ਜਾਂਦੀ ਹੈ। ਕਾਰ ਵਾਲੇ ਦੀ ਤੇਜ਼ ਰਫ਼ਤਾਰ ਕਾਰਨ ਇਹ ਹਾਦਸਾ ਵਾਪਰਦਾ ਹੈ, ਜਿਸ ਤੋਂ ਬਾਅਦ ਹੁਣ ਮੁਲਜ਼ਮ ਖਿਲਾਫ ਪਰਿਵਾਰਕ ਮੈਂਬਰ ਕਾਰਵਾਈ ਦੀ ਮੰਗ ਕਰ ਰਹੇ ਨੇ। ਕਾਰਵਾਈ ਨਾ ਹੋਣ ਦੀ ਸੂਰਤ ਦੇ ਵਿੱਚ ਇਸ ਸੰਘਰਸ਼ ਦੇ ਰਾਹ ਨੂੰ ਇਖਤਿਆਰ ਕੀਤਾ ਗਿਆ। ਪੁਲਿਸ ਪ੍ਰਸ਼ਾਸਨ ਪਰਿਵਾਰਕ ਮੈਂਬਰਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਲੇਕਿਨ ਪਰਿਵਾਰਕ ਮੈਂਬਰ ਜ਼ਿੱਦ ਤੇ ਅੜੇ ਹੋਏ ਨੇ ਕਿ ਜਦ ਤੱਕ ਮੁਲਜ਼ਮਾਂ ਖਿਲਾਫ ਕਾਰਵਾਈ ਨਹੀਂ ਹੁੰਦੀ, ਉਦੋਂ ਤੱਕ ਉਹਨਾਂ ਦਾ ਸੰਘਰਸ਼ ਜਾਰੀ ਰਹੇਗਾ। ਹਾਲਾਂਕਿ ਪੁਲਿਸ ਦਾਅਵਾ ਕਰ ਰਹੀ ਹੈ ਕਿ ਉਸ ਕਾਰ ਚਾਲਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਸ ਦੇ ਵੱਲੋਂ ਇਸ ਮੋਟਰਸਾਈਕਲ ਸਵਾਰ ਦੋਨੋਂ ਨੌਜਵਾਨਾਂ ਨੂੰ ਟੱਕਰ ਮਾਰੀ ਗਈ ਸੀ। ਪੁਲਿਸ ਦਾਅਵੇ ਵੀ ਭਰ ਰਹੀ ਹੈ ਕਿ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਏਗੀ।
ਘਟਨਾ ਵੀਰ, ਮੇਰਾ ਛੋਟਾ ਵੀਰ ਹੈ, ਤਾਏ ਦਾ ਲੜਕਾ, ਕੱਲ ਪਿੰਡੋਂ ਆਇਆ ਸੀ, ਆਪਣੇ ਕੋਈ ਕੰਮ ਦੇ ਲਈ ਮੁਕਤਸਰ ਆਇਆ ਸੀ ਤੇ ਉਹ ਜਦ ਵਾਪਸੀ ਜਾ ਰਹੇ ਸੀ, ਅੱਗੋਂ ਇੱਕ ਤੇਜ਼ ਗੱਡੀ ਆਈ ਤੇ ਉਹਨਾਂ ਨੇ ਓਵਰਟੇਕ ਕਰਦੇ ਹੋਏ ਤੇ ਉਹ ਮੋਟਰਸਾਈਕਲ ਤੇ ਦੋ ਬੰਦੇ ਸੀ, ਮੇਰਾ ਬ੍ਰਦਰ ਚਲਾ ਰਿਹਾ ਸੀ ਤੇ ਇੱਕ ਲੜਕਾ ਉਹਦੇ ਨਾਲ ਪਿੱਛੇ ਬੈਠਾ ਹੋਇਆ ਸੀ। ਉਹ ਐਕਸੀਡੈਂਟ ਹੋਇਆ ਉਹਨਾਂ ਦਾ, ਪਿੱਛੇ ਵਾਲਾ ਲੜਕਾ ਉਛਲ ਕੇ ਥੋੜਾ ਸਾਈਡ ਤੇ ਜਾ ਡਿੱਗਿਆ, ਬਟ ਜੋ ਚਲਾ ਰਿਹਾ ਸੀ ਅਕਸ਼ੇ ਕੁਮਾਰ, ਉਹ ਗੱਡੀ ਦੇ ਵਿੱਚ ਚਪੇਟ 'ਚ ਆ ਗਿਆ ਤੇ ਉਹ ਗੱਡੀ ਉਹਨੂੰ ਘੜੀਸ ਕੇ ਕਾਫੀ ਦੂਰ ਤੱਕ ਲੈ ਕੇ ਗਈ। ਫਿਰ ਉਹ ਜਦੋਂ ਨਿਕਲਿਆ ਉਹਦੇ ਉੱਪਰੋਂ ਤੇ ਉਹ ਗੱਡੀ ਉਹਦੇ ਉੱਪਰ ਦੀ ਨਿਕਲ ਕੇ ਚਲੇ ਗਈ ਔਰ ਬੰਦਾ ਉੱਥੇ ਹੀ ਜਗ੍ਹਾ ਤੇ ਹੀ ਡੈੱਡ ਹੋ ਗਿਆ। ਤੇ ਕੱਲ ਦੇ ਲੈ ਕੇ ਬੈਠੇ ਹੋਏ ਆ, ਪ੍ਰਸ਼ਾਸਨ ਵੱਲੋਂ ਹਾਲੇ ਤੱਕ ਕੋਈ ਉਹਦੀ ਕਾਰਵਾਈ ਨਹੀਂ ਹੋ ਰਹੀ। ਕੱਲ ਦੇ ਉਸੇ ਚੱਕਰ 'ਚ ਅਸੀਂ ਬੈਠੇ ਆ, ਹਾਲੇ ਤੱਕ ਕੋਈ ਪੋਸਟਮਾਰਟਮ ਵੀ ਨਹੀਂ ਕਰਵਾਇਆ ਇਸੇ ਚੱਕਰ 'ਚ ਅਸੀਂ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇੱਕ ਘਟਨਾ ਵੀਰ ਜੀ ਕੱਲ ਸਾਢੇ ਪੰਜ ਛੇ ਵਜੇ ਦੇ ਲਮ- ਲਮਸਮ ਹੋਈ ਆ, ਬਸ ਸਾਨੂੰ ਪਤਾ ਲੱਗਿਆ ਛੇ ਸਾਢੇ ਛੇ ਵਜੇ, ਕਿਉਂਕਿ ਉਹ ਮੁੰਡੇ ਦੀ ਉਮਰ ਤੇਈ ਚੌਵੀ ਸਾਲ ਸੀਗੀ ਜੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਉਹ ਤੋਂ ਬੰਦਾ ਮਾਰ ਕੇ ਹਿੱਟ ਐਂਡ ਰਨ the case ਬਣਦਾ ਹੀ, ਸਿੱਧਾ ਸਿੱਧਾ ਛੱਡ ਕੇ ਭੱਜ ਗਿਆ ਬੰਦੇ ਨੂੰ, ਇਵਨ ਕਿ ਥਾਂ ਤੇ ਡੈੱਡ ਹੋ ਗਿਆ। ਫਿਰ ਉਹਨਾਂ ਨੂੰ ਕੀ ਚੱਕਿਆ ਵੀ ਨਹੀਂ। ਫਿਰ ਐਂਬੂਲੈਂਸ ਜਦੋਂ ਲੋਕਾਂ ਨੇ ਦੇਖਿਆ, ਉਹਨੂੰ ਬੁਲਾਇਆ, ਫਿਰ ਜਦੋਂ ਲੈ ਕੇ ਆਏ ਉਦੋਂ ਤੱਕ ਡਾਕਟਰ ਨੇ ਵੀ ਜਵਾਬ ਦਿੱਤਾ ਉਹਨੂੰ।
ਤੇ ਇਹਦਾ ਕੋਈ ਪੁਲਿਸ ਅਧਿਕਾਰੀ ਦੇ ਨਾਲ ਕੋਈ ਗੱਲਬਾਤ ਨਹੀਂ ਹੋਈ ਕੱਲ੍ਹ ਦੀ ਤੁਹਾਡੀ? ਕੀ ਭਰੋਸਾ ਦਿੱਤਾ?
ਪੁਲਿਸ ਅਧਿਕਾਰੀਆਂ ਨਾਲ ਹੀ ਸਵੇਰ ਦੇ ਲੱਗੇ ਪਏ ਹਾਂ ਅਸੀਂ। ਇਹਨਾਂ ਨੂੰ ਜਗ੍ਹਾ ਜਗ੍ਹਾ ਇਹਨਾਂ ਨੇ ਇਵਨ ਕਿ ਸਾਡੇ ਦੇ ਉੱਤੇ ਆਏ, ਪੁੱਛਿਆ ਕੀ ਹੋਈ ਕਾਰਵਾਈ, ਬਸ ਬਿਆਨ ਲਏ। ਜਿਹੜਾ ਬੰਦਾ ਕੱਲ ਬਚਿਆ, ਉਹਦੀ ਸਿਰਫ ਲੱਤ ਹੀ ਟੁੱਟੀ ਹੈ। ਉਹਨਾਂ ਤੋਂ ਪੁੱਛਿਆ, ਉਹ ਕਹਿੰਦਾ ਵੀ ਮੈਨੂੰ ਕੁਝ ਯਾਦ ਨਹੀਂ, ਗੱਡੀ ਪਿੱਛੋਂ ਆਈ ਆ। ਪਰ ਹੁਣ ਉਹ ਜਿਵੇਂ ਇੱਕ ਵਾਰੀ ਐਕਸੀਡੈਂਟ ਦੇ ਵਿੱਚ ਬੰਦੇ ਨੂੰ ਯਾਦ ਨਹੀਂ ਰਹਿੰਦਾ, ਪਰ ਹੌਲੀ ਹੌਲੀ ਯਾਦ ਆਇਆ। ਉਹਨੇ ਦੱਸਿਆ ਗੱਡੀ ਬਾਰੇ ਕਿ ਗੱਡੀ ਮਰਸੀਡੀਜ਼ ਬੈਂਡ ਬੈਂਜ ਨਾਮ ਦੀ ਗੱਡੀ ਆ, ਮੁਕਤਸਰ ਦੇ ਵਿੱਚ ਗਿਣਵੀਆਂ ਚੁਣਵੀਆਂ ਹੀ ਦੋ ਤਿੰਨ ਗੱਡੀਆਂ। ਉਹਨੇ ਨੰਬਰ ਵੀ ਦੱਸਿਆ ਗੱਡੀ ਦਾ, ਪੀ ਬੀ ਤੀਹ ਨੰਬਰ ਹੈ ਜੀ, ਪੀ ਬੀ ਤੀਹ ਯੂ ਵੀਹ ਵੀਹ ਨੰਬਰ ਆ ਗੱਡੀ ਦਾ, ਮੁਕਤਸਰ ਦੇ ਵਿੱਚ ਹੀ ਆ। ਅਸੀਂ ਸਵੇਰ ਦੇ ਗੱਡੀ ਟਰੈਕ ਕਰਦੇ ਫਿਰਦੇ ਆ, ਦੇਖ ਲਿਆ ਸੀਸੀਟੀਵੀ ਦੇ ਵਿੱਚ ਵੇਖਿਆ ਵੀ ਇਹ ਗੱਡੀ ਨੂੰ, ਅਸੀਂ ਦਿਖਾਇਆ ਵੀ ਹੈ ਲਿਜਾ ਕੇ। ਪੁਲਿਸ ਵੱਲੋਂ ਕੋਈ ਵੀ ਸਾਡੇ ਨਾਲ ਕੋਈ ਸਹਾਇਤਾ ਨਹੀਂ ਹੈ। ਅਸੀਂ ਜਾ ਕੇ ਦਿਖਾ ਦਿੰਨੇ ਆ, ਆਹ ਜਗ੍ਹਾ ਜੀ, ਇੱਥੇ ਗੱਡੀ ਖੜੀ ਆ, ਇੱਥੋਂ ਦੇਖ ਲਓ, ਆ ਕੇ ਦੇਖ ਲੈਂਦੇ ਆ। ਆ ਕੇ ਅਹਿਸਾਨ ਕੀਤਾ ਸਾਡੇ ਤੇ ਵੀ ਅਣਪਛਾਤੇ ਲੋਕਾਂ ਦੇ ਪਰਚਾ ਕੱਟੀ ਬੈਠੇ ਆ ਸੁਬਾਹ ਦੇ, ਸਾਨੂੰ ਕੋਈ ਰਿਸਪਾਂਸ ਨਹੀਂ ਦੇਈ ਜਾਂਦੇ। ਸਾਨੂੰ ਕਹਿ ਦਿੰਦੇ ਆ ਕਾਰਵਾਈ ਚੱਲੀ ਜਾਂਦੀ ਹੈ।
ਸੁਬਾਹ ਦੇ ਸਾਨੂੰ ਕਹਿ ਰਹੇ ਆ ਜੀ ਘੰਟੇ ਘੰਟੇ ਤੱਕ ਤੁਹਾਨੂੰ ਅਸੀਂ ਘੰਟੇ 'ਚ ਬੰਦਾ ਲੱਭ ਕੇ ਦੇ ਦਾਂਗੇ, ਘੰਟੇ 'ਚ ਬੰਦਾ ਲੱਭ ਕੇ ਦੇ ਦਾਂਗੇ, ਪਰ ਕੋਈ ਕਾਰਵਾਈ ਨਹੀਂ ਆਈ। ਸਾਨੂੰ ਬਸ ਇਹੀ ਕਹਿ ਛੱਡਦੇ ਵੀ ਹਾਂ ਅਸੀਂ ਲੱਭ ਰਹੇ ਹਾਂ ਬੰਦਾ। ਅਣਪਛਾਤੇ ਲੋਕ ਕਦੇ ਲੱਭਦੇ ਤਾਂ ਹੈ ਨਹੀਂ ਜੀ। ਇਹਨਾਂ ਨੇ ਅਣਪਛਾਤੇ ਲੋਕਾਂ ਦੇ ਪਰਚਾ ਕੱਟ ਰੱਖਿਆ। ਹੁਣ ਵੀ ਕਹਿੰਦੇ ਹਾਲੇ ਕੋਈ ਪੜਤਾਲ ਚੱਲੀ ਜਾਂਦੀ, ਤੁਹਾਨੂੰ ਦੱਸ ਦਾਂਗੇ। ਹੁਣ ਵੀ ਸਾਨੂੰ ਆਖੀ ਜਾਂਦੇ ਵੀ ਕੱਲ੍ਹ ਤੱਕ ਦਾ ਸਾਨੂੰ ਟਾਈਮ ਦਿਓ। ਇਸੇ ਚੱਕਰ 'ਚ ਹੁਣ ਬੈਠੇ ਹਾਂ ਜੀ ਸਾਰੇ। ਅਸੀਂ ਸੰਸਕਾਰ ਵੀ ਨਹੀਂ ਕਰ ਰਹੇ ਬੱਚੇ ਦਾ, ਕੱਲ੍ਹ ਦਾ ਪੋਸਟਮਾਰਟਮ ਵੀ ਨਹੀਂ ਹੋਇਆ ਉਹਦਾ ਹਾਲੇ। ਜਿੰਨਾ ਚਿਰ ਸਾਨੂੰ ਕੋਈ ਅਹ ਸਾਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਕੁਝ ਵੀ ਨਹੀਂ ਹੋਣਾ ਜੀ। ਸਭ ਲੋਕ ਐਕਸੀਡੈਂਟ ਹੋਇਆ ਸਰ ਕੱਲ੍ਹ ਸ਼ਾਮ ਨੂੰ।
ਹੋਇਆ ਕਿੱਥੇ, ਕਿਹੜੀ ਜਗ੍ਹਾ ਤੇ ਹੋਇਆ?
ਹੋਇਆ ਮੁਕਤਸਰ ਰੋਡ ਤੇ, ਮੁਕਤਸਰ ਬਠਿੰਡਾ ਰੋਡ ਤੇ, ਉੱਥੇ ਥਾਂਦੇ ਵਾਲਾ ਚੌਂਕ ਦੇ, ਥਾਂਦੇ ਵਾਲਾ ਰੋਡ ਤੇ ਜਾ ਕੇ ਸੂਆ ਪੈਂਦਾ, ਸੂਏ ਕੋਲੇ ਜਾ ਕੇ ਹੋਇਆ ਐਕਸੀਡੈਂਟ।
ਸੀਸੀਟੀਵੀ ਤੁਸੀਂ ਲੱਭੀ ਸੀ ਜਾਂ ਪੁਲਿਸ ਨੂੰ ਲੱਭੀ?
ਸੀਸੀਟੀਵੀ ਕਿਸੇ ਨੇ ਇਹਨਾਂ ਨੇ ਕੁਝ ਨਹੀਂ ਲੱਭੀ। ਅਸੀਂ ਖੁਦ ਹੀ ਸਵੇਰ ਦੇ ਅੱਠ ਨੌਂ ਵਜੇ ਦੇ ਲੱਗੇ ਪਏ ਆ ਜੀ। ਆਹ ਚੌਂਕ 'ਚ ਖੜੇ ਆ, ਚੌਂਕ 'ਚੋਂ ਲੋਕਾਂ ਤੋਂ ਪਤਾ ਕੀਤਾ ਗੱਡੀ ਬਾਰੇ।
ਆ ਵੀਡੀਓ ਵੀਡੀਓ ਵਿਖਾ
ਸੀਸੀਟੀਵੀ ਆਹ ਦੇਖੋ ਤੁਸੀਂ ਵੀਡੀਓ ਵੀ ਅਸੀਂ ਖੁਦ ਲੱਭ ਕੇ ਲੈ ਕੇ ਆਏ ਆ, ਜਾ ਜਾ ਕੇ ਦੁਕਾਨਾਂ ਤੋਂ ਜਿੱਥੇ ਜਿੱਥੇ ਸਾਨੂੰ ਕੈਮਰੇ ਮਿਲੇ ਆ, ਜਾ ਕੇ ਉੱਥੋਂ ਦੇਖ ਕੇ ਆਏ ਆ। ਗੱਡੀ ਦੇ ਇੰਨੀ ਕੀ ਬੰਦੇ ਦੀ ਦਾਰੂ ਪੀਤੀ ਹੋਈ ਸੀ, ਉਹਨੂੰ ਇਹ ਨਹੀਂ ਪਤਾ ਲੱਗਿਆ ਵੀ ਗੱਡੀ ਦਾ ਟਾਇਰ ਮੱਚ ਗਿਆ ਉਹਦਾ।
ਉੱਥੋਂ ਦੋ ਫੁੱਟ ਉੱਚੀ ਖੜੀ ਆ, ਉਹਦੇ ਉੱਤੇ ਚੜਾਇਆ।
ਵੀਲ ਦੇ ਉੱਤੋਂ ਹੀ ਉਹ ਗੱਡੀ ਉੱਥੋਂ ਲੈ ਕੇ ਆਇਆ ਬੰਦਾ, ਗਲੀ ਦੇ ਵਿੱਚ ਉਵੇਂ ਗੱਡੀ ਵਾੜਤੀ ਉਹਨੇ, ਟਾਇਰ ਵੀਲ ਉਵੇਂ ਦਿਖਦੇ ਉਹਦੇ।
ਜਿੱਥੇ ਗੱਡੀ ਰੁਕੀ ਆ ਸਾਰੀ ਸਾਡੇ ਕੋਲ ਸੀਸੀਟੀਵੀ ਆ।
ਨਹੀਂ ਨਹੀਂ, ਇਹ ਤਾਂ ਮਗਰ ਮਰਸਡੀ ਆਊਗੀ।
ਇਹਦੇ ਤੋਂ ਬਾਅਦ ਚ ਗੱਡੀ ਤੁਹਾਨੂੰ ਦਿਖੂਗੀ ਜੀ।
ਆਹ ਟਾਇਰ ਆ, ਆਹ ਟਾਇਰ ਆ ਜੀ, ਆਹ ਟਾਇਰ ਆ ਗੱਡੀ ਦਾ।
ਉਹ ਬੰਦਾ ਇੰਨੀ ਕੁ ਦਾਰੂ ਪੀਤੀ ਹੋਇਆ ਸੀ, ਉਹਨੂੰ ਕੋਈ ਹੋਸ਼ ਨਹੀਂ ਸੀ।
ਦਿਖਾਈ ਚੱਲ, ਵੀਡੀਓ ਦਿਖਾਓ।
ਉਹ ਗੱਡੀ ਵਾਲੀ ਵੀਡੀਓ ਗਾਂਹ ਕਰਕੇ ਵਿਖਾ ਦੇ।
ਗੱਡੀ ਵਾਲੀ ਹਾਂ ਹਾਂ, ਗੱਡੀ ਆਊਗੀ, ਕੋਈ ਨਹੀਂ, ਖੜ ਜਾ।
ਕਿਹੜੀ ਗੱਡੀ ਆ ਜਿਹੜੀ ਆਈ? ਗਾਂਹ ਕਰ ਦੇ, ਗਾਂਹ ਇੰਡੀਆ ਤੇ ਸਾਰੇ ਦਿਖਾ ਦੇ ਰਹੇ ਸੀ।
ਅਸੀਂ ਜਗ੍ਹਾ ਜਗ੍ਹਾ ਜਾ ਕੇ ਦੁਕਾਨਾਂ ਤੇ ਦੇਖੀ ਜਾਂਦੇ ਗੱਡੀਆਂ, ਸਾਨੂੰ ਜਿੱਥੋਂ ਜਿੱਥੋਂ ਲੋਕੇਸ਼ਨ ਮਿਲੀ ਜਾਂਦੀ ਹੈ।
ਇਹ ਮੁਕਤਸਰ ਦੇ ਆ।
ਕਈ ਹਸਪੀਟਲ ਦੇ ਗੇਟ 'ਚੋਂ ਦੇਖਿਆ, ਦੁਕਾਨਾਂ ਦੇ ਗੇਟ 'ਚੋਂ ਦੇਖਿਆ ਅਸੀਂ, ਗੱਡੀ ਉਵੇਂ ਦਿਖ ਰਹੀ ਹੈ ਜੀ ਜਿੱਥੇ ਜਾ ਕੇ ਗੱਡੀ ਖੜੀ ਆ।
ਟਾਇਰ ਟੁੱਟਿਆ, ਟਾਇਰ ਟੁੱਟਿਆ ਆ, ਵੀਲ ਤੇ ਲਈ ਫਿਰਦਾ।
ਆਹ ਵਾਲੀ? ਨਹੀਂ ਨਹੀਂ, ਆਹ ਚੱਲੀ, ਆਹ ਚੱਲੀ, ਉਹ ਰਹੀ ਗੱਡੀ, ਉਹ ਉੱਧਰ ਬਲਰ ਹੋ ਜਾਂਦੀ, ਬੰਦ ਹੋ ਜਾਂਦੀ।
ਇਹੀ ਇਹੀ
ਇਹ ਜਿਹੜਾ ਮੁਕੱਦਮਾ ਦਰਜ ਹੋਇਆ ਸੀ, ਨਾਮਾਲੂਮ ਵਿਅਕਤੀ ਦੇ ਖਿਲਾਫ ਪਰਚਾ ਦਰਜ ਹੋਇਆ ਸੀ ਤਿੰਨ ਸੌ ਚਾਰ ਏ ਦਾ। ਅੱਜ ਅਸੀਂ ਐਕਸੀਡੈਂਟ ਕਰਨ ਵਾਲਾ ਦੋਸ਼ੀ ਜਿਹੜਾ ਫੜ ਲਿਆ, ਉਹ ਅਰੈਸਟ ਕਰ ਲਿਆ ਜੀ।
ਕਿੱਥੋਂ ਦਾ ਰਹਿਣ ਵਾਲਾ ਸੀ, ਕੌਣ ਸੀ ਜਿਹੜਾ?
ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲਾ ਜੀ।
ਕੀ ਨਾਮ ਹੈ ਜਿੰਨਾ?
ਹੁਣ ਇਹ ਲਿਖਾਉਂਦੇ ਆ ਜੀ, ਨਾਮਜ਼ਦ ਕਰਾਉਂਦੇ ਆ ਇਹ।
ਅਰੇ ਕੀ ਗੱਡੀ ਨੰਬਰ ਕੋਈ ਪਤਾ ਲੱਗਿਆ ਕਿਸੇ ਨੂੰ?
ਗੱਡੀ ਨੰਬਰ ਪਤਾ ਜੀ, ਗੱਡੀ ਨੰਬਰ ਲਿਖਾ ਪੀ ਬੀ ਤੀਹ ਯੂ ਵੀਹ ਵੀਹ ਮਰਸੀਡੀਜ਼
ਕਿਹੜੀ ਗੱਡੀ ਹੈ?
ਇੱਕ ਜੀ ਇਹ
ਕਾਰ।
ਕਿੰਨੇ ਕਿੰਨੇ ਕਿੰਨੇ?
ਕਹਿੰਦੇ ਆ ਕਿ ਵੀ ਹੋਰ ਬੰਦੇ ਤੇ ਮਾਮਲਾ ਦਰਜ ਕੀਤਾ ਗਿਆ, ਵੀ ਉਹ ਬੰਦੇ ਤੇ ਨਹੀਂ ਕੀਤਾ ਗਿਆ ਜਿਹਦੀ ਗੱਡੀ।
ਉਹ ਤਾਂ ਹੁਣ ਜੇ ਇਹਨਾਂ ਨੂੰ ਨਹੀਂ ਤਸੱਲੀ ਤਾਂ ਜੀ ਫਿਰ ਅਸੀਂ ਇਹ ਜਿਹੜਾ ਬਿਆਨ ਲਿਖਾਉਂਦਾ ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ ਜੀ।
ਹੁਣ ਕੀ ਸਹਿਮਤੀ ਬਣੀ ਹੈ?
ਜੇ ਬਿਆਨ ਲਿਖਾਉਣਗੇ ਅਸੀਂ ਕਾਰਵਾਈ ਕਰ ਰਹੇ ਹਾਂ ਜੀ।